ਚਾਹੀਏ ਤੋਂ ਕੈਂਡੀਡੇਟ ਖਲੋਤਾ ਹਾਂ। ਛੇਆਂ ਸੱਤਾਂ ਪਿੰਡਾਂ ਦੀ ਬਹੁਤ ਵੱਡੀ ਜਿੱਤ ਨਾਲ ਜਿੱਤੇ ਆ, ਹਾਸਲ ਕੀਤੀ ਹੈ।
ਕਿੰਨੀਆਂ ਵੋਟਾਂ ਤੋਂ ਅੱਜ ਜਿੱਤ ਪ੍ਰਾਪਤ?
ਮੈਂ ਆਪਣੀ ਕੀਤੀ ਹੈ, ਟੋਟਲ ਮੈਨੂੰ 1400 ਵੋਟ ਪਈ ਆ, 600 ਵੋਟ ਨਾਲ, 600 ਤੋਂ ਵੱਧ ਹੀ ਵੋਟ ਮੈਂ ਜਿੱਤੀ ਪ੍ਰਾਪਤ ਕੀਤੀ ਹੈ।
ਪਹਿਲੇ ਵੀ ਵੋਟਾਂ ਰੱਦ ਕੀਤੀਆਂ ਗਈਆਂ, ਉਸ ਤੋਂ ਬਾਅਦ ਫੇਰ ਚੋਣ ਪਿੰਡ ਦੇ ਵਿੱਚ ਕਿੱਦਾਂ ਦੀ?
ਹਾਂਜੀ, ਹਾਂਜੀ। ਹਾਂਜੀ, ਇਹ ਰੱਦ ਕਰਤੀਆਂ ਵੀ ਹੇਰਾ ਫੇਰੀ ਹੋਈ ਆ, ਇੱਕ ਫੇਰ ਕਰਾਓ, ਕੋਈ ਗੱਲ ਨਹੀਂ ਜੇ ਹੇਰਾ ਫੇਰੀ ਹੋਈ ਆ। ਤੇ ਉਹ ਜਿਹੜੇ ਪਿੰਡ ਦੇ ਵਿੱਚ ਇਹ ਕਹਿੰਦੇ ਦੁਬਾਰਾ ਪੋਲ ਹੋਈ ਸੀ, ਉਸ ਪਿੰਡ ਦੇ ਵਿੱਚ ਇਹ 200 ਦੀ ਲੀਡ ਤੋਂ ਵੱਧ ਜਿੱਤੇ ਆ। ਆਮ ਆਦਮੀ ਪਾਰਟੀ ਵਧੀਆ ਵਧੀਆ ਕੰਮ ਹੋਣ ਡੇ, ਲੋਕਾਂ ਗਰੀਬਾਂ ਦੀ ਸੁਣਵਾਈ ਹੋਣ ਡਈ ਆ, ਗਰੀਬ ਲੋਕੀ ਖੁਸ਼ ਹੋ ਕੇ ਵੋਟ ਪਾਉਂਦੇ ਨੇ, ਹਰ ਇੱਕ ਲੋਕਾਂ ਨੂੰ ਸਹੂਲਤ ਮਿਲਣ ਡਈ ਆ।
ਇਹ ਜੀ ਜ਼ੋਨ ਨੰਬਰ 6 ਤੋਂ ਮੇਰੇ ਮਾਤਾ ਜੀ ਹਯਾਤ ਨਗਰ ਤੋਂ ਖੜੇ ਸੀ ਜੀ, ਆਮ ਆਦਮੀ ਪਾਰਟੀ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ, ਜੋ ਕਿ ਹੁਣ ਅਸੀਂ ਵੱਡੇ ਮਾਰਜਨ ਨਾਲ ਜਿਹੜੀ ਆ ਉਹ ਸੀਟ ਜਿਹੜੀ ਆ ਜਿੱਤ ਲਈ ਆ। ਇਸ ਲਈ ਮੈਂ ਸਭ ਤੋਂ ਪਹਿਲਾਂ ਸ਼੍ਰੀ ਰਮਨ ਬਹਿਲ ਜੀ ਨੂੰ ਬਹੁਤ ਬਹੁਤ ਵਧਾਈ ਦੇਣਾ, ਜਿਨ੍ਹਾਂ ਦੀ ਮਿਹਨਤ ਸਦਕਾ ਅਸੀਂ ਇਹ ਸੀਟ ਜਿੱਤੀ ਹੈ। ਬਹੁਤ ਜ਼ਿਆਦਾ ਸਾਥ ਦਿੱਤਾ ਲੋਕਾਂ ਨੇ, ਤਾਂ ਹੀ ਇਹ ਜਿਹੜੀ ਲੀਡ ਵੋਟ ਹੈ 2000 ਪਲੱਸ ਦੇ ਮਾਰਜਨ ਨਾਲ ਜਿੱਤੀ ਹੈ ਜੀ। ਮੇਰੇ ਮਾਤਾ ਜੀ ਦਾ ਨਾਮ ਸਰਦਾਰਨੀ ਇਕਵਿੰਦਰ ਕੌਰ ਹੈ ਜੀ, ਧਰਮ ਪਤਨੀ ਸਰਦਾਰ ਰਣਜੀਤ ਸਿੰਘ ਬਾਜਵਾ ਜੀ।
ਕਿੰਨੀਆਂ ਵੋਟਾਂ ਦੇ ਅੰਤਰ ਨਾਲ ਜਿੱਤੇ ਆ?
ਇਹ ਲਗਭਗ 3000 ਵੋਟ ਦੇ ਮਾਰਜਨ ਨਾਲ ਜਿੱਤੇ ਆ ਜੀ।
ਹਲਕਾ ਇੰਚਾਰਜ ਰਮਨ ਬਹਿਲ ਬਾਰੇ ਕੀ ਕਹੋਗੇ? ਉਹਨਾਂ ਦਾ ਵੀ ਬੜਾ ਵੱਡਾ ਰੋਲ।
ਵੇਖੋ ਜੀ, ਉਹਨਾਂ ਦੇ ਸਾਰੀ ਮਿਹਰ ਨਾਲ ਹੀ ਅਸੀਂ ਸੀਟ ਜਿੱਤੇ ਆ। ਇਹ ਉਹਨਾਂ ਨੇ ਹੀ ਸਾਨੂੰ ਇਹ ਸੀਟ ਜਿਹੜੀ ਟਿਕਟ ਦੇ ਕੇ ਨਵਾਜਿਆ ਸੀ ਤੇ ਉਹਨਾਂ ਦੀ ਮਿਹਨਤ ਤੇ ਕੰਮਾਂ ਦੇ ਕਰਕੇ ਅਸੀਂ ਜਿੱਤੇ ਆ ਜੀ। ਧੰਨਵਾਦ ਜੀ।
ਧੰਨਵਾਦ। ਔਰ ਦੂਜਾ ਮੈਂ ਸਮਝਣਾ ਵੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ ਭਗਵੰਤ ਮਾਨ ਜੀ ਮੁੱਖ ਮੰਤਰੀ ਜੀ ਦੀ ਕਾਰਜ ਪ੍ਰਣਾਲੀ ਅੱਜ ਰੰਗ ਲੈ ਕੇ ਆਈ ਆ ਔਰ ਗੁਰਦਾਸਪੁਰ ਦੇ ਵਿੱਚ ਤਿੰਨੀ ਜ਼ਿਲ੍ਹਾ ਪਰਿਸ਼ਦ ਦੀਆਂ ਸੀਟਾਂ ਔਰ 19 ਬਲਾਕ ਸੰਮਤੀ ਦੀਆਂ ਸੀਟਾਂ ਜਿਹੜੀਆਂ ਨੇ ਅੱਜ ਜਿੱਤ ਕੇ ਆਮ ਆਦਮੀ ਦੀ ਪਾਰਟੀ ਦੀ ਝੋਲੀ 'ਚ ਪਈਆਂ ਨੇ। ਇਹਦਾ ਸਿਰਫ ਮੈਂ ਸਮਝਦਾ ਵਿਕਾਸ ਔਰ ਲੋਕਾਂ ਦੀ ਸੇਵਾ, ਉਹਦੇ ਕਰਕੇ ਸਾਰਾ ਹੋਇਆ। ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਸਾਰੇ ਵਰਕਰ ਸਾਹਿਬਾਨ ਦਾ, ਵਲੰਟੀਅਰਸ ਦਾ, ਸਾਰਿਆਂ ਦਾ ਧੰਨਵਾਦ ਕਰਦਾ। ਔਰ ਸਰਦਾਰ ਰਣਜੀਤ ਸਿੰਘ ਜੀ, ਜਿਹੜੇ ਬਹੁਤ ਪੁਰਾਣੇ ਸਾਡੇ ਪਰਿਵਾਰਕ ਸੰਬੰਧ ਨੇ, ਇਹਨਾਂ ਦੀ ਪਤਨੀ ਅਕਵਿੰਦਰ ਕੌਰ ਜੀ, ਜਿਹੜੇ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਜੇਤੂ ਕਰਾਰ ਹੋਏ ਨੇ। ਸੋ ਪਰਮੇਸ਼ਵਰ ਕਰੇ ਅਸੀਂ ਅੱਗੇ ਵੀ ਵਿਕਾਸ ਦੀ ਗੱਲ ਕੀਤੀ ਆ, ਸੇਵਾ ਦੀ ਗੱਲ ਕੀਤੀ ਆ, ਆਉਣ ਵਾਲੇ ਸਮੇਂ 'ਚ ਵੀ ਇਸ ਤਰ੍ਹਾਂ ਹੀ ਵਿਕਾਸ ਔਰ ਸੇਵਾ ਦੀ ਗੱਲ ਕਰਾਂਗੇ।
ਵਰਕਰਾਂ ਦਾ ਕਿੰਨਾ
ਵਰਕਰਾਂ ਦਾ ਧੰਨਵਾਦ, ਵਰਕਰਾਂ ਦੀ ਮਿਹਨਤ, ਵਰਕਰਾਂ ਦਾ ਸਮਰਥਨ ਅੱਜ ਇਸ ਉਚਾਈ ਤੇ ਲੈ ਕੇ ਆਇਆ ਹੈ।
ਧੱਕੇਸ਼ਾਹੀ ਦੇ ਵੀ ਇਲਜ਼ਾਮ।
ਲਾਈਵ ਚੱਲ ਰਿਹਾ, ਲਾਈਵ। ਧੱਕੇਸ਼ਾਹੀ ਦੇ ਵੀ ਇਲਜ਼ਾਮ ਲੱਗ ਰਹੇ ਸੀ।
ਜਿਹਦੇ ਤੇ
ਵਿਰੋਧੀ ਪਹਿਲਾਂ ਧੱਕੇਸ਼ਾਹੀ ਦੇ ਇਲਜ਼ਾਮ ਲਾਉਂਦੇ ਰਹੇ ਸੀ, ਪਰ ਅੱਜ ਕਾਊਂਟਿੰਗ ਬਾਰ
ਸਰ, ਵਿਰੋਧੀ ਪਾਰਟੀਆਂ ਦੇ ਇਲਜ਼ਾਮ ਤੇ ਉਦੋਂ ਖਤਮ ਹੋ ਗਏ ਜਦੋਂ ਇਹਨਾਂ ਨੇ ਕਿਹਾ ਕਿ ਰੀਪੋਲਿੰਗ ਕਰਾਓ। ਅੱਜ ਰੀਪੋਲਿੰਗ ਤੋਂ ਬਾਅਦ ਪਿੰਡ ਚਾਹੀਏ ਨੇ ਫਤਵਾ ਦੇ ਦਿੱਤਾ, 75% ਵੋਟਾਂ ਪਾ ਕੇ ਆਮ ਆਦਮੀ ਪਾਰਟੀ ਨੂੰ, 25% ਮਗਰ ਰਹਿ ਗਈ ਆ। ਜਿੱਥੇ ਕਹਿੰਦੇ ਨੇ ਵੀ ਲੜਾਈ ਹੋਈ ਆ, ਉਹ ਬੂਥ ਸਰਦਾਰ ਰਣਜੀਤ ਸਿੰਘ ਹੋਣਾਂ ਨੇ ਵੱਡੀ ਗਿਣਤੀ ਦੇ ਵਿੱਚ ਜਿੱਤ ਲਿਆ। ਲੋਕ ਜਿਹੜੇ ਨੇ ਅੱਜ ਆਮ ਆਦਮੀ ਪਾਰਟੀ, ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨਾਲ ਖੜੇ ਨੇ।
27 ਦੀ ਇਸ ਜਿੱਤ ਨੂੰ
ਪਰਮੇਸ਼ਵਰ ਕਿਰਪਾ ਕਰੇ, ਮਾਲੀ ਦਾ ਕੰਮ ਹੈ ਗੋਡੀ ਕਰਨਾ, ਪਾਣੀ ਲਾਉਣਾ, ਫਲ ਦੇਣਾ ਪਰਮੇਸ਼ਵਰ ਦੇ ਹੱਥ 'ਚ ਆ, ਜੋ ਪਰਮੇਸ਼ਵਰ ਠੀਕ ਕਰੂਗਾ।
ਆਮ ਆਦਮੀ।